ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਮਾਰਨਿੰਗ ਦੇ ਵੱਜ ਗਏ ਨੇ 6 ਤੇ ਮੌਸਮ ਅੱਜ ਬਹੁਤ ਵਧੀਆ ਹੋਇਆ ਵਾ ਤੇ ਠੰਡੀ ਠੰਡੀ ਚੱਲਦੀ ਹੈ ਹਵਾ। ਚਲੋ ਜੀ, ਇੱਧਰ ਆਪਾਂ ਪਹੁੰਚ ਗਏ ਅੱਜ ਖੇਤਾਂ ਵਿੱਚ। ਮੈਂ ਕਿਹਾ ਸਵੇਰੇ ਸਵੇਰੇ ਨਾ ਪਹਿਲਾਂ ਜਾ ਕੇ ਸਬਜ਼ੀ ਤੋੜ ਲਿਆਈਏ। ਦੇਖੋ ਜੀ, ਫੇਰ ਨਾ ਫੇਰ ਟੈਨਸ਼ਨ ਜਿਹੀ ਨਹੀਂ ਰਹਿੰਦੀ ਹੈਗੀ ਅੱਜ ਕਿਹੜੀ ਸਬਜ਼ੀ ਬਣਾਉਣੀ ਆ। ਜਦੋਂ ਆਪਾਂ ਨੇ ਸਬਜ਼ੀ ਬਣਾਉਣੀ ਹੁੰਦੀ ਹੈ ਨਾ, ਆਪਾਂ ਜਦੇ ਸਬਜ਼ੀ ਤੋੜਨ ਜਾਂਦੇ ਆ। ਦੇਖੋ ਜੀ, ਫੇਰ ਸਬਜ਼ੀ ਨਾ, ਤਾਜ਼ੀ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਤੇ ਆਪਣੇ ਤੋਰੀਆਂ ਵੀ ਨਾ ਤੋੜਨੇ ਵਾਲੀਆਂ ਹੋਈਆਂ ਪਈਆਂ ਨੇ। ਤੇ ਪਰਸੋਂ ਆਪਾਂ ਨੇ ਲਾਇਆ ਤਾ ਪਾਣੀ। ਪਾਣੀ ਲਾਉਣ ਦੇ ਨਾਲ ਨਾ ਬੇਲਾਂ ਐਨ ਪੂਰੀਆਂ ਹਰੇ ਭਰੀਆਂ ਹੋ ਗਈਆਂ ਨੇ ਤੇ ਅੱਜ ਤੋਰੀਆਂ ਵੀ ਕਾਫੀ ਜ਼ਿਆਦਾ ਹੋਈਆਂ ਪਈਆਂ ਨੇ। ਦੇਖੋ ਜੀ, ਇੱਧਰ ਆਪਣਾ ਹਲੇ ਲਸਣ ਪੱਟਣ ਨੂੰ ਪਿਆ ਏ, ਲਸਣ ਪੱਟਿਆ ਨਹੀਂ ਹੈਗਾ। ਤੇ ਆਪਣੇ ਚੀਕੂ ਨੂੰ ਵੀ ਬਹੁਤ ਜ਼ਿਆਦਾ ਚੀਕੂ ਲੱਗੇ ਹੋਏ ਨੇ। ਅੱਜ ਦੇਖਦੇ ਆਂ ਟਾਈਮ ਜਿਹਾ ਕੱਢ ਕੇ ਨਾ ਥੋੜ੍ਹੇ ਜਿਹੇ ਚੀਕੂ ਤੋੜਦੇ ਆਂ। ਜਿੰਨੇ ਕੁ ਖਾਣੇ ਹੁੰਦੇ ਆ ਨਾ, ਬਸ ਉਨੇ ਕੁ ਤੋੜਦੇ ਆਂ। ਫੇਰ ਹਫ਼ਤੇ ਮਗਰੋਂ ਫੇਰ ਚੀਕੂ ਤੋੜ ਲੈਂਦੇ ਆਂ। ਦੇਖੋ ਜੀ, ਚੀਕੂ ਨੇ ਨਾ ਬਹੁਤ ਜ਼ਿਆਦਾ ਫਲ ਲੱਗਿਆ ਹੋਇਆ। ਕਈ ਮੇਰੀਆਂ ਭੈਣਾਂ ਪੁੱਛਦੀਆਂ ਹੁੰਦੀਆਂ, ਕਹਿੰਦੀ, "ਦੀਦੀ, ਤੁਹਾਡਾ ਬੂਟਾ ਬਹੁਤ ਵਧੀਆ।" ਹਾਂਜੀ, ਬੂਟਾ ਬਹੁਤ ਵਧੀਆ, ਹਾਈਬ੍ਰਿਡ ਬੀਜ ਆ ਤੇ ਇਹਦੇ ਮਿੱਠੇ ਹੈਗੇ ਨੇ ਚੀਕੂ। ਦੇਖੋ ਜੀ, ਫਲ ਬਹੁਤ ਵਧੀਆ ਦਿੰਦਾ ਏ। ਇਹ ਮਲੇਰਕੋਟਲੇ ਮਿਲਦੇ ਆ ਵਧੀਆ ਬੂਟੇ। ਚਲੋ ਜੀ, ਆਪਾਂ ਕੈਮਰਾ ਬੰਦ ਕਰਕੇ ਨਾ ਪਹਿਲਾਂ ਰਾਮ ਤੋਰੀਆਂ ਤੋੜ ਲੈਂਦੇ ਆ। ਰਾਮ ਤੋਰੀਆਂ ਕਾਫੀ ਲੱਗੀਆਂ ਹੋਈਆਂ, ਫੇਰ ਮਿਲਦੇ ਆਪਾਂ ਤੁਹਾਨੂੰ ਠਹਿਰ ਕੇ। ਦੇਖੋ ਜੀ, ਇਹ ਹੈਗਾ ਆਲੇ ਦੁਆਲੇ ਦਾ ਹੈਗਾ ਵਿਊ। ਦੇਖੋ ਕਿੰਨਾ ਵਧੀਆ ਸਵੇਰੇ ਸਵੇਰੇ ਤਾਂ ਨਾ ਠੰਡਾ ਮੌਸਮ ਹੁੰਦਾ ਏ ਤੇ ਦਿਲ ਬਹੁਤ ਖੁਸ਼ ਹੁੰਦਾ ਏ। ਦੇਖੋ, ਸਾਡੀ ਇੱਧਰ ਪਨੀਰੀ ਵੀ ਸੋਹਣੀ ਹੋ ਗਈ ਹੈ, ਪੂਰੀ ਐਨ ਹਰੇਵਾਈ ਮਾਰਦੀ ਆ। ਦੇਖੋ, ਉੱਪਰ ਸੂਰਜ ਦੇਵਤਾ ਵੀ ਐਨ ਦਿਖਦਾ ਏ ਤੇ ਚਾਰੇ ਪਾਸੇ ਨਾ ਖੇਤ ਖਾਲੀ ਹੋਏ ਪਏ ਨੇ। ਬਸ ਥੋੜ੍ਹੇ ਕੁ ਦਿਨਾਂ ਦੇ ਵਿੱਚ ਨਾ ਫਿਰ ਜੀਰੀ ਲੱਗਣੀ ਸ਼ੁਰੂ ਹੋ ਜਾਣੀ ਆ। ਚਲੋ ਜੀ, ਆਪਾਂ ਨੇ ਸਬਜ਼ੀ ਤੋੜ ਲਿੱਤੀ ਆ, ਨਾਲੇ ਆਪਾਂ ਨੂੰ ਮਿਲ ਗਿਆ ਇੱਕ ਘਈਆ ਵੀ ਮਿਲ ਗਿਆ ਤੇ ਤੋਰੀਆਂ ਵੀ ਮਿਲ ਗਈਆਂ। ਚਲੋ ਜੀ, ਹੁਣ ਆਪਾਂ ਚੱਲਦੇ ਆਂ ਘਰ ਨੂੰ ਤੇ ਅੱਜ ਆਪਾਂ ਬਣਾਵਾਂਗੇ ਤੋਰੀਆਂ ਦੀ ਸਬਜ਼ੀ। ਦੇਖੋ ਜੀ, ਖੇਤਾਂ ਦੇ ਵਿੱਚ ਆ ਕੇ ਤਾਂ ਨਾ ਰੂਹ ਖੁਸ਼ ਹੋ ਜਾਂਦੀ ਆ। ਸਬਜ਼ੀਆਂ ਲੱਗੀਆਂ ਹੋਈਆਂ ਨੇ, ਫਰੂਟ ਲੱਗੇ ਹੋਏ ਨੇ। ਦੇਖੋ ਜੀ, ਇੱਧਰ ਸਾਡਾ ਧਨੀਆ ਲੱਗਿਆ ਹੋਇਆ ਤਾਂ ਬਸ ਕੱਖਾਂ ਨੇ ਹੀ ਮਾਰ ਲਿਆ। ਇਹਦੀ ਸਫਾਈ ਕਰਨੇ ਵਾਲੀ ਹੋਈ ਪਈ ਹੈ, ਛੋਟੂ ਨੂੰ ਕਹਿੰਦੇ ਆ। ਦੇਖੋ ਜੀ, ਅੰਬੀਆਂ ਵੀ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਨੇ। ਦੇਖੋ ਜੀ, ਹਨੇਰੀ ਨੇ ਅੰਬੀਆਂ ਝਾੜਤੀਆਂ ਏ। ਹਨੇਰੀ ਤਾਂ ਕੁਛ ਨਹੀਂ ਛੱਡਦੀ ਹੈਗੀ। ਤੇ ਇੱਧਰ ਆਪਣੇ ਨਾ ਦੇਸੀ ਨਿੰਬੂ ਆ ਇਹ, ਇਹਨੂੰ ਵੀ ਹੁਣ ਨਿੰਬੂ ਲੱਗਣਾ ਸ਼ੁਰੂ ਹੋ ਗਿਆ ਏ। ਦੇਖੋ ਜੀ, ਇਹਨੂੰ ਨਾ 12 ਮਹੀਨੇ 30 ਦਿਨ ਨਾ ਨਿੰਬੂ ਲੱਗਿਆ ਹੀ ਰਹਿੰਦਾ। ਨਿੰਬੂ ਦਾ ਬੂਟਾ ਬਹੁਤ ਵਧੀਆ, ਜਦੋਂ ਮਰਜ਼ੀ ਤੁਸੀਂ ਦੇਖੋਗੇ ਨਾ, ਇਹ ਕਦੇ ਵੀ ਤੁਹਾਨੂੰ ਨਾ ਖਾਲੀ ਨਹੀਂ ਮਿਲੂਗਾ, ਨਿੰਬੂਆਂ ਨਾਲ ਭਰਿਆ ਹੋਇਆ ਮਿਲੂਗਾ। ਇਹ ਇੰਨਾ ਕਰਮ ਵਾਲਾ ਬੂਟਾ ਹੈ ਸਾਡਾ।
ਦੇਖੋ ਜੀ, ਹਨੇਰੀ ਨੇ ਇੰਨਾ ਜ਼ਿਆਦਾ ਨੁਕਸਾਨ ਕਰ ਦਿੱਤਾ ਨਾ, ਦੇਖੋ ਆਪਣਾ ਗਮਲਾ ਹੀ ਤੋੜਤਾ ਹਨੇਰੀ ਨੇ। ਦੇਖੋ ਇਹਦੇ ਵਿੱਚ ਪਾਮ ਦੇਖੋ ਕਿੰਨਾ ਵਧੀਆ ਲੱਗਿਆ ਹੋਇਆ ਤਾਂ। ਹੁਣ ਦੇਖਦੇ ਆ ਇਹਨੂੰ ਨਾ ਆਲੇ ਦੁਆਲੇ ਤੋਂ ਤੋੜ ਤੋੜ ਕੇ ਨਾ ਕਿਸੇ ਹੋਰ ਗਮਲੇ ਦੇ ਵਿੱਚ ਆਪਾਂ ਲਾਉਨੇ ਆ। ਦੇਖੋ ਜੀ, ਬਹੁਤ ਵਧੀਆ ਬੂਟਾ ਤਾ। ਚਲੋ ਮਿੱਟੀ ਦਾ ਨਾਲ ਇਹਨੇ ਸੁੱਕਣਾ ਤਾਂ ਕੀ ਹੈ, ਪਰ ਹਨੇਰੀ ਨੇ ਦੇਖੋ ਕਿੰਨਾ ਭਾਰੀ ਗਮਲਾ ਸਿੱਟਤਾ ਹੈ। ਇੰਨੀ ਰਾਤ ਹਨੇਰੀ ਤੇਜ਼ ਆਈ ਨਾ, ਸਾਡੇ ਮੰਜੇ ਮੁੰਜੇ ਕੁਰਸੀਆਂ ਆਏ ਵਿਹੜੇ ਦੇ ਵਿੱਚ ਭੱਜੇ ਫਿਰਨ। ਦੇਖੋ ਜੀ, ਮਿੱਟੀ ਓ ਮਿੱਟੀ ਹੋ ਗਈ ਸਾਰੇ ਵਿਹੜੇ ਦੇ ਵਿੱਚ। ਚਲੋ ਜੀ, ਆਪਾਂ ਹੁਣ ਸਬਜ਼ੀ ਧੋ ਲਈਏ, ਫੇਰ ਠਹਿਰ ਕੇ ਮਿਲਦੇ ਹਾਂ।
ਖੰਨੇ ਦੇ ਸਮਾਨ ਸਮੂਨ ਲਿਆਂਦਾ ਘਰ ਦਾ, ਗਰੋਸਰੀ ਵਗੈਰਾ। ਉੱਥੇ ਇੰਨਾ ਜ਼ਿਆਦਾ ਮੀਂਹ ਪੈਂਦਾ ਤਾਂ ਨਾ ਸਬਜ਼ੀਆਂ ਖਰੀਦਣੀਆਂ ਵੀ ਔਖੀਆਂ ਹੋ ਗਈਆਂ। ਸਾਡੇ ਕੱਪੜੇ ਵੀ ਭਿੱਜ ਗਏ, ਬੁਰਾ ਹਾਲ ਹੋ ਗਿਆ ਮੰਡੀ ਦੇ ਵਿੱਚ। ਦੇਖੋ ਜੀ, ਜਦ ਉੱਥੇ ਅਸੀਂ ਭੱਜ ਨੱਠ ਕੇ ਸਮਾਨ ਖਰੀਦ ਕੇ ਆਏ ਆ ਘਰ, ਮੈਂ ਕਿਹਾ ਚੱਲਦੇ ਆ ਵੀ ਮੀਂਹ ਤੋਂ ਪਹਿਲਾਂ ਪਹਿਲਾਂ ਵੀ ਕਿਤੇ ਜ਼ਿਆਦਾ ਨਾ ਮੀਂਹ ਪੈਣ ਲੱਗ ਜਵੇ। ਦੇਖੋ ਜੀ, ਜਦ ਅਸੀਂ ਪਿੰਡ ਆਏ ਨਾ, ਇੱਥੇ ਤਾਂ ਇੱਕ ਕਿਣੀ ਵੀ ਨਾ, ਤੇ ਫੇਰ ਧੁੱਪਾਂ ਨਿਕਲੀ ਹੋਈ। ਦੇਖੋ ਬੱਦਲ ਉਹ ਪਰਲੇ ਪਾਸੇ ਹੀ ਇੰਨਾ ਜ਼ਿਆਦਾ ਬੱਦਲ ਤਾ। ਦੇਖੋ ਜੀ, ਆਪਾਂ ਨਾ ਇੰਨਾ ਜ਼ਿਆਦਾ ਸਮਾਨ ਖਰੀਦ ਕੇ ਲੈ ਕੇ ਆਏ ਆ। ਇਹ ਸਮਾਨ ਖਰੀਦਣਾ ਵੀ ਆਪਣੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਚਲੋ ਜੀ, ਹੁਣ ਚਾਹ ਪਾਣੀ ਪੀਂਦੇ ਆ। ਤੇ ਮੇਰੇ ਤਾਂ ਕੱਪੜੇ ਸਾਰੇ ਭਿੱਜ ਗਏ ਨੇ। ਉੱਥੇ ਤਾਂ ਇੰਨਾ ਜ਼ਿਆਦਾ ਮੀਂਹ ਪਿਆ ਨਾ, ਤੇ ਮੇਰੀ ਸਬਸਕ੍ਰਾਈਬਰ ਭੈਣਾਂ ਵੀ ਸਬਜ਼ੀ ਖਰੀਦਦੀਆਂ ਤੀਆਂ। ਦੇਖੋ ਜੀ, ਉਹਨਾਂ ਨਾਲ ਆਪਾਂ ਨੇ ਬਹੁਤ ਸਾਰੀਆਂ ਗੱਲਾਂ ਬਾਤਾਂ ਕਰੀਆਂ। ਉਹ ਵੀ ਕਹਿੰਦੀਆਂ, ਕਹਿੰਦੀ ਦੀਦੀ ਵੀ ਅਸੀਂ ਵੀ ਸਮਾਨ ਖਰੀਦਣ ਵਾਸਤੇ ਆਏ ਆ। ਦੇਖੋ ਜੀ, ਅਸੀਂ ਬਹੁਤ ਸਾਰੀਆਂ ਗੱਲਾਂ ਕਰੀਆਂ। ਇੱਕ ਭੈਣ ਮੇਰੀ ਖੰਨੇ ਤੇ ਸੀ, ਇੱਕ ਸੜੌਦੀ ਤੇ ਜਿਹੜੀ ਖਮਾਣੋ ਕੋਲ ਸੜੌਦੀ ਹੈ। ਤੇ ਅਸੀਂ ਬਹੁਤ ਜ਼ਿਆਦਾ ਗੱਲਾਂ ਕਰੀਆਂ। ਤੇ ਉਹ ਕਹਿੰਦੇ ਵੀ ਚਲੋ ਫਿਰ ਅਸੀਂ ਜੂਸ ਦੇ ਗਲਾਸ ਪੀਤੇ ਉੱਥੇ। ਜੂਸ ਪੀ ਪੂ ਕੇ ਨਾ ਫਿਰ ਅਸੀਂ ਆਏ ਆ ਘਰ ਨੂੰ। ਦੇਖੋ ਜੀ, ਜਦੋਂ ਵੀ ਮਿਲਦਾ ਨਾ, ਤੁਹਾਡੀਆਂ ਵੀਡੀਓ ਦੇਖਦੇ ਆ ਤੇ ਬਹੁਤ ਜ਼ਿਆਦਾ ਨਾ ਮਨ ਨੂੰ ਖੁਸ਼ੀ ਮਿਲਦੀ ਹੈ। ਚਲੋ ਜੀ, ਹੁਣ ਆਪਾਂ ਸਮਾਨ ਟਿਕਾਣੇ ਤੇ ਲਾ ਦਈਏ ਤੇ ਫੇਰ ਮਿਲਦੇ ਆ ਆਪਾਂ ਤੁਹਾਨੂੰ। ਚਲੋ ਜੀ, ਹੁਣ ਵੱਜ ਗਏ ਨੇ 5 ਵੱਜ ਗਏ ਨੇ ਤੇ ਦੇਖੋ ਹੁਣ ਨਾ ਕਾਲੀ ਹਨੇਰੀ ਆਈ ਹੈ, ਇੱਕ ਲੱਖ ਤਾਂ ਇੰਨੀ ਤੇਜ਼ ਹਨੇਰੀ ਆਈ ਹੈ ਨਾ, ਪੂਰਾ ਤੂਫਾਨ ਹੈ ਤਾਂ। ਦੇਖੋ ਜੀ, ਹੁਣ ਵੀ ਪੂਰੀ ਤੇਜ਼ ਹਵਾ ਚੱਲਦੀ ਹੈ। ਦੇਖੋ ਜੀ, ਸਵੇਰੇ ਤਾਂ ਗਮਲਾ ਪਿਆ ਤਾਂ ਸਾਡਾ ਉਰੇ, ਤੇ ਜਦੋਂ ਇੰਨੀ ਜ਼ਿਆਦਾ ਹਨੇਰੀ ਆਈ ਹੈ ਨਾ, ਹੁਣ ਦੇਖੋ ਉਹ ਚਲੇ ਗਏ ਇੰਨੀ ਤੇਜ਼ ਹਵਾ ਨਾਲ ਤੇ ਗਮਲਾ ਆਪਣਾ ਸਾਰਾ ਫੁੱਟ ਗਿਆ ਏ। ਤੇ ਹਨੇਰੀ ਨੇ ਇੰਨਾ ਜ਼ਿਆਦਾ ਨੁਕਸਾਨ ਕਰਿਆ ਨਾ ਘਰ ਦੇ ਵਿੱਚ, ਜਿਹੜਾ ਵੀ ਜਿੰਨਾ ਵੀ ਸਮਾਨ ਪਿਆ ਦਾ, ਮੰਜੇ, ਕੁਰਸੀਆਂ ਤੇ ਸਾਡੇ ਭਾਂਡੇ ਸਾਰੇ ਆਲੇ ਦੁਆਲੇ ਨੂੰ ਖਿੰਡ ਗਏ, ਕੁਛ ਵੀ ਨਾ ਪਤਾ ਲੱਗੇ। ਭੱਜ ਨੱਠ ਪੈ ਗਈ ਇੰਨੀ ਵੀ ਫਟਾਫਟ ਕਿਤੇ ਸ਼ੀਸ਼ੇ ਨਾ ਫੁੱਟ ਜਾਣ, ਤੇ ਫਟਾਫਟ ਅਸੀਂ ਜਾ ਕੇ ਟਾਕੀਆਂ ਦਰਵਾਜ਼ੇ ਬੰਦ ਕਰੇ। ਦੇਖੋ ਜੀ, ਇੰਨੀ ਹਨੇਰੀ ਆਈ ਹੈ ਨਾ, ਇਹਦੇ ਨਾਲ ਤਾਂ ਰੱਬ ਮੀਂਹ ਪਾ ਦੇਵੇ। ਹੁਣ ਵੀ ਦੇਖੋ ਪੂਰਾ ਐਨ ਨਾ ਬੱਦਲ ਗੜਕਦਾ ਏ, ਪੂਰਾ ਆਸਮਾਨ ਕਾਲਾ ਹੋਇਆ ਪਿਆ ਏ। ਤੇ ਉੱਪਰ ਵੀ ਦੇਖੋ, ਇੱਧਰ ਲੁਧਿਆਣੇ ਵਾਲੀ ਸਾਈਡ ਤੇ ਆਇਆ ਬੱਦਲ। ਤੇ ਦੇਖੋ ਜਿਹੜਾ ਆਪਣੇ ਫਰੂਟ ਲੱਗੇ ਹੋਏ ਨੇ, ਉਹ ਵੀ ਸਾਰੇ ਝੜ ਗਏ ਨੇ। ਦੇਖੋ ਜੀ, ਜਦੋਂ ਨਾ ਇੰਨੀ ਤੇਜ਼ ਹਨੇਰੀ ਆਈ ਹੈ ਨਾ, ਦੇਖੋ ਇੱਕ ਚਿੜੀ ਦਾ ਬੱਚਾ ਤਾ, ਪਤਾ ਨਹੀਂ ਘਟਾਰ ਦਾ ਬੱਚਾ ਹੈ, ਪਤਾ ਨਹੀਂ ਚਿੜੀ ਦਾ ਬੱਚਾ, ਮੈਂ ਤਾਂ ਇੰਨਾ ਚੰਗੀ ਤਰ੍ਹਾਂ ਦੇਖਿਆ ਵੀ ਨਹੀਂ ਹੈਗਾ। ਦੇਖੋ ਜੀ, ਉਹ ਪਤਾ ਨਹੀਂ ਕਿਵੇਂ ਨਾ ਆ ਕੇ ਨਾ ਇੱਧਰ ਕੋਈ ਆਲ੍ਹਣਾ ਵੀ ਨਹੀਂ ਹੈਗਾ ਦਰਖਤ ਤੇ, ਉਹ ਆ ਕੇ ਨਾ ਵਿਹੜੇ ਦੇ ਵਿੱਚ ਗਿਰ ਗਿਆ ਤੇ ਮੈਂ ਉਹਨੂੰ ਚੱਕ ਕੇ ਨਾ ਫਿਰ ਪਾਣੀ ਪਿਲਾਇਆ।
ਵਿਚਾਰੇ ਨੂੰ ਇੰਨਾ ਸਾਹ ਚੜ੍ਹਿਆ ਪਿਆ, ਹੌਲੀ ਹੌਲੀ ਉਹਨੇ ਇੱਕ ਦੋ ਘੁੱਟਾਂ ਪਾਣੀ ਦੀਆਂ ਪੀਤੀਆਂ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਮਾਂ ਦੇ ਨਾਲ ਤੇ ਬੱਚਾ ਵਿਛੜ ਕੇ, ਦੇਖੋ ਮਾਂ ਪਤਾ ਨਹੀਂ ਉਹਦੀ ਕਿੱਥੇ ਹੈਗੀ ਆ, ਕਿੱਥੇ ਨਹੀਂ। ਇੰਨੀ ਜ਼ਿਆਦਾ ਹਨੇਰੀ ਦੇ ਵਿੱਚੋਂ ਪਤਾ ਨਹੀਂ ਕਿੱਥੋਂ ਆਇਆ ਏ, ਸਮਝ ਨਹੀਂ ਆਉਂਦੀ ਹੈਗੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ, ਹੈ ਵੀ ਛੋਟਾ ਜਿਹਾ ਹੀ ਆ ਵਿਚਾਰਾ। ਪਤਾ ਨਹੀਂ ਉਹਦੀ ਮਾਂ ਕਿੱਥੇ ਦਾ ਆਲ੍ਹਣਾ ਹੈਗਾ ਹੈ, ਮਾਂ ਦਾ ਪਤਾ ਨਹੀਂ ਕਿੱਥੇ ਨਹੀਂ ਹੈਗਾ। ਚਲੋ ਜੀ, ਅੱਜ ਆਪਾਂ ਉਹਨੂੰ ਨਾ ਚੰਗੀ ਉਹਦੀ ਆਪਾਂ ਕੇਅਰ ਕਰੂੰਗੇ, ਉਹਨੂੰ ਪਾਣੀ ਪੂਣੀ ਪਿਲਾਉਣੇ, ਚੋਗਾ ਚੂਗਾ ਦੇਵਾਂਗੇ। ਜਦੋਂ ਹਨੇਰੀ ਹਟ ਗਈ ਨਾ, ਫਿਰ ਆਪਾਂ ਦੇਖਦੇ ਹਾਂ ਵੀ ਜੇ ਉਹਦੀ ਮਾਂ ਇੱਥੇ ਕਿਤੇ ਟੋਲਦੀ ਹੋਈ ਨਾ, ਫਿਰ ਆਪਾਂ ਨਾ ਉਹਦੇ ਆਲ੍ਹਣੇ ਦੇ ਵਿੱਚ ਰੱਖ ਦੂੰਗੇ। ਦੇਖੋ ਜੀ, ਮਾਂ ਦੇ ਨਾਲ ਤੇ ਜਦ ਬੱਚਾ ਵਿਛੜ ਜਾਂਦਾ ਨਾ, ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਮਾਂ ਪਤਾ ਨਹੀਂ ਹੁਣ ਉਹਦੀ ਕਿੱਥੇ ਟੋਲਦੀ ਫਿਰਦੀ ਹੋਣੀ ਆ। ਚਲੋ ਜੀ, ਆਪਾਂ ਹੁਣ ਤੁਹਾਨੂੰ ਨਾ ਉਹ ਛੋਟੇ ਜਿਹੇ ਬੱਚੇ ਨਾਲ ਮਿਲਾਉਂਦੇ ਆ। ਤੇ ਬਿਜਲੀ ਵੀ ਹੁਣ ਲਸ਼ਕਦੀ ਆ। ਲਾਤਾ ਤਾਂ ਤੇ ਹੁਣ ਆਪਾਂ ਇਹਨੂੰ ਦੂਈ ਵਾਰ ਫੇਰ ਪਾਣੀ ਪਿਲਾਉਂਦੇ ਆ। ਥੋੜ੍ਹਾ ਥੋੜ੍ਹਾ ਪਾਣੀ ਉਹ ਪੀਂਦਾ ਵਿਚਾਰਾ, ਇਹਨੂੰ ਪਿਆਸ ਲੱਗੀ ਹੋਈ ਆ। ਦੇਖੋ ਜੀ, ਇਹ ਪਤਾ ਨਹੀਂ ਲੱਗਦਾ ਹੈਗਾ ਵੀ ਇਹ ਕਿੱਧਰੋਂ ਆਇਆ, ਕਿੱਧਰੋਂ ਨਹੀਂ। ਬਸ ਅਸੀਂ ਤਾਂ ਨਾ ਵਿਹੜੇ ਦੇ ਵਿੱਚ ਨਾ ਗਿਰਿਆ ਹੋਇਆ ਹੀ ਦੇਖਿਆ ਏ। ਦੇਖੋ, ਹੁਣ ਥੋੜ੍ਹਾ ਥੋੜ੍ਹਾ ਪਾਣੀ ਪੀਂਦਾ ਏ। ਦੇਖੋ, ਇਹਨੂੰ ਪਿਆਸ ਤਾਂ ਲੱਗੀ ਹੋਈ ਹੈ। ਦੇਖੋ ਜੀ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ, ਜਦੋਂ ਇਹਨੂੰ ਪਾਣੀ ਦੀ ਪਿਆਸ ਲੱਗਦੀ ਹੈ ਨਾ, ਜਦੇ ਇਸ ਤਰ੍ਹਾਂ ਨਾ ਮਾੜਾ ਜਿਹਾ ਚੁੰਝ ਖੋਲ੍ਹ ਲੈਂਦਾ ਤੇ ਪੀ ਲੈਂਦਾ ਇਹ। ਦੇਖੋ, ਇਹਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਹੋਈ ਹੈ ਪਾਣੀ ਦੀ। ਦੇਖੋ ਜੀ, ਹੁਣ ਆਪਾਂ ਕੀ ਕਰੂੰਗੇ ਨਾ, ਇਹਨੂੰ ਨਾ ਜਿਹੜਾ ਤੋਤੇ ਵਾਲਾ ਪਿੰਜਰਾ ਨਹੀਂ ਹੈਗਾ, ਹੁਣ ਆਪਾਂ ਨਾ ਇਹਨੂੰ ਪਿੰਜਰੇ ਦੇ ਵਿੱਚ ਰੱਖ ਦੂੰਗੇ। ਜਦੋਂ ਮੌਸਮ ਸਵੇਰੇ ਠੀਕ ਹੋ ਗਿਆ ਨਾ, ਫਿਰ ਇਹਦਾ ਆਲ੍ਹਣਾ ਟੋਲ ਕੇ ਨਾ, ਫਿਰ ਆਪਾਂ ਇਹਨੂੰ ਨਾ ਆਲ੍ਹਣੇ ਦੇ ਵਿੱਚ ਰੱਖ ਆਉਂਗੇ। ਰਾਤ ਨੂੰ ਤਾਂ ਫਿਰ ਜੇ ਮੀਂਹ ਪੈ ਗਿਆ ਨਾ, ਹੋਰ ਵਿਚਾਰਾ ਹੈਰਾਨ ਹੋਊਗਾ ਕਿਤੇ। ਦੇਖੋ, ਛੋਟਾ ਜਿਹਾ ਬੱਚਾ ਏ। ਦੇਖੋ ਕਿੰਨਾ ਪਿਆਰਾ ਏ, ਚਿੜੀ ਦਾ ਹੀ ਬੱਚਾ ਏ। ਦੇਖੋ, ਚਲੋ ਇੰਨਾ ਸ਼ੁਕਰ ਆਪਾਂ ਨੇ ਚੱਕ ਲਿਆ, ਨਹੀਂ ਤਾਂ ਵਿਚਾਰੇ ਨੇ ਪਤਾ ਨਹੀਂ ਕਿੱਥੇ ਉੱਡ ਜਾਣਾ ਤਾ ਹੋਰ ਪਾਸੇ। ਜੇ ਖੇਤਾਂ ਵਿੱਚ ਚਲੇ ਜਾਂਦਾ, ਦੇਖੋ ਜੀ, ਬਹੁਤ ਜ਼ਿਆਦਾ ਔਖਾ ਹੋ ਜਾਣਾ ਤਾ। ਨਾਲੇ ਇੰਨੇ ਜ਼ਿਆਦੇ ਤੂਫਾਨ ਵਿੱਚ ਜੇ ਮੀਂਹ ਆ ਗਿਆ, ਫਿਰ ਔਖਾ ਹੋ ਜਾਂਦਾ ਛੋਟੇ ਜਿਹੇ ਬੱਚੇ ਦਾ। ਹੁਣ ਆਪਾਂ ਨੇ ਇਹਨੂੰ ਪਾਣੀ ਪਿਲਾਤਾ ਹੈ। ਪਾਣੀ ਪਿਲਾ ਕੇ ਨਾ, ਦੇਖੋ, ਦੇਖੋ ਜੀ, ਆਹ ਦੇਖੋ ਉੱਡਦਾ ਏ, ਦੇਖੋ ਚਲੇ ਗਿਆ। ਚਲੋ ਜੀ, ਬਾਹਰ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ ਏ ਤੇ ਮੀਂਹ ਵੀ ਪੈਣਾ ਸ਼ੁਰੂ ਹੋ ਗਿਆ ਤੇ ਹਨੇਰੀ ਤਾਂ ਬਹੁਤ ਜ਼ਿਆਦਾ ਚੱਲਦੀ ਹੈ। ਦੇਖੋ ਜੀ, ਆਪਾਂ ਚਿੜੀ ਦੇ ਬੱਚੇ ਨੂੰ ਨਾ ਅੰਦਰ ਲਿਆਏ ਆ। ਦੇਖੋ ਹੁਣ ਬਾਹਰ ਵਿਚਾਰਾ ਕਿੰਨਾ ਜ਼ਿਆਦਾ ਹੈਰਾਨ ਹੋਣਾ ਤਾ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਨਾ ਇੱਕ ਟੇਬਲ ਤੇ ਰੱਖ ਦਿੰਨੇ ਆ ਤੇ ਆਪਾਂ ਇਹਨੂੰ ਜਿਹੜਾ ਵੀ ਕੋਈ ਖੁਰਾਕ ਖਰੂਕ ਪਾਉਣੀ ਆ ਨਾ, ਤੇ ਆਪਾਂ ਉਰੇ ਪਾ ਦਾਂਗੇ। ਇਹਨੂੰ ਨਾ ਆਪਾਂ ਨੇ ਪਾਣੀ ਦੋ ਵਾਰ ਪਿਲਾਤਾ ਏ। ਦੇਖੋ ਜੀ, ਇਹਨੇ ਹੁਣ ਐਂ ਕਰਨਾ, ਉੱਪਰ ਚਲਾ ਦੇਣਾ ਆਪਾਂ ਨੇ ਪੱਖਾ, ਤਾਂ ਕਿ ਇਹਨੂੰ ਬੱਚੇ ਨੂੰ ਗਰਮੀ ਨਾ ਲੱਗੇ ਤੇ ਆਰਾਮ ਨਾਲ ਇਹਨੇ ਨਾ ਟੇਬਲ ਤੇ ਵੀ ਇਸ ਤਰ੍ਹਾਂ ਬੈਠਾ ਰਹਿਣਾ। ਤੇ ਸਵੇਰੇ ਫੇਰ ਜੇ ਇਹਦੀ ਮੰਮੀ ਮਿਲ ਗਈ ਨਾ, ਫੇਰ ਆਪਾਂ ਇਹਨੂੰ ਨਾ ਆਲ੍ਹਣੇ ਦੇ ਵਿੱਚ ਛੱਡ ਆਵਾਂਗੇ। ਦੇਖੋ ਜੀ, ਬਹੁਤਾ ਹੀ ਛੋਟਾ ਹੈ।
ਹੁਣ ਪਤਾ ਨਹੀਂ ਹੈਗਾ ਕਿੱਥੇ ਆ, ਵਿਹੜੇ ਦੇ ਵਿੱਚ ਫਿਰਦਾ ਤਾ ਇਹ, ਗਿਰ ਗਿਆ ਤੇ ਸੱਟ ਸੁੱਟ ਲੱਗੀ ਵਿਚਾਰੇ ਦੇ। ਹਾਂ।
ਤੇ ਬਚ ਗਿਆ, ਫਿਰ ਵੀ ਕੰਮ
ਹੋਰ ਨਹੀਂ ਤਾਂ ਇੱਥੇ ਫਿਰ ਜੇ ਖੇਤਾਂ 'ਚ ਗਿਰ ਜਾਂਦਾ ਫਿਰ ਔਖਾ ਹੋ ਜਾਣਾ ਤਾ। ਨਾਲੇ ਹੈ ਵੀ ਛੋਟਾ ਜਿਹਾ ਵਿਚਾਰਾ। ਦੇਖੋ ਜੀ, ਸਾਊ ਵੀ ਇੰਨਾ ਹੈ ਨਾ, ਹਨੇਰੀ ਦੇ ਵਿੱਚ ਪਤਾ ਨਹੀਂ ਕਿੱਥੋਂ ਵਿਛੜ ਗਿਆ ਆਪਣੀ ਮੰਮੀ ਨਾਲ। ਤੇ ਦੇਖੋ, ਹੁਣ ਇਹਨੇ ਆਰਾਮ ਨਾਲ ਬਹਿ ਜਾਣਾ, ਇਹਨੂੰ ਪੱਖਾ ਲਾ ਦੇਣਾ ਹੈ। ਹੁਣ ਪੱਖੇ ਦੀ ਹਵਾ ਲਊਗਾ ਵਿਚਾਰਾ। ਦੇਖੋ, ਨਾਲੇ ਨਾ ਜਮਾ ਹੀ ਛੋਟਾ ਜਿਹਾ ਵਿਚਾਰਾ, ਐਂ ਤਾਂ ਉੱਡਦਾ ਵੀ ਹੈਗਾ ਇਹ, ਉੱਡ ਵੀ ਜਾਂਦਾ ਏ।
ਉੱਪਰ ਜਿਹੜੀ ਗਲੀਆਂ ਟੋਕਰੀ ਉੱਪਰ ਮੁੱਧੀ ਮਾਰ ਦਿਓ, ਹਵਾ ਲੱਗੀ ਜਾਊ।
ਇਹਦੀ ਚੁੰਝ ਇੰਨੀ ਤਿੱਖੀ ਆ ਨਾ, ਜਦੇ ਚੁੰਝ ਮਾਰਦਾ ਏ। ਲੈ, ਛੋਟਾ ਹੀ ਹੈ ਵਿਚਾਰਾ। ਚੱਲ ਤੂੰ ਐਨੇ ਉਰੇ ਆਰਾਮ ਨਾਲ ਬਹਿ ਜਾ।
ਉਹਦੇ ਨੂੰ ਪਿੱਠ ਕਰਕੇ ਉੱਥੇ ਬਿਠਾਓ।
ਬਸ ਇਹਨੇ ਪੱਖੇ ਦੀ ਹਵਾ 'ਚ ਰਹਿਣਾ ਅੱਜ ਉਰੇ। ਲੈ, ਇਸ ਤਰ੍ਹਾਂ ਬੈਠਾ ਹੈ। ਆਏ ਹਾਏ।
ਨਿੱਕੀ ਨਿੱਕੀ ਚਿੜੀਆਂ ਦਾ ਹੁੰਦਾ ਜੀ।
ਪਤਾ ਨਹੀਂ ਕਿਹੜੀ, ਦੇਖ ਲੈ ਕਿੰਨਾ ਸੋਹਣਾ ਲੱਗਦਾ ਏ। ਨਾ, ਇਹਨੂੰ ਪਾਣੀ ਪਿਲਾਤਾ ਮੈਂ, ਪਾਣੀ ਪਿਲਾ ਕੇ ਛੋਟੀ ਛੋਟੀਆਂ ਮੈਂ ਬਰੀਕ ਬਰੀਕ ਰੋਟੀਆਂ ਦੇ ਟੁਕੜੇ ਕਰਤੇ। ਕਿੱਥੇ ਗਿਆ? ਦੇਖੀ, ਆ ਜਾ ਕੇ ਬਹਿ ਗਿਆ ਮੇਰੇ ਮੋਢੇ ਤੇ।
ਇਹ ਤਾਂ ਖੇਤਾਂ 'ਚ ਵੜ ਕੇ ਮਿਲਣਾ ਨਹੀਂ।
ਦੇਖੀ ਇਹਦੇ, ਹਾਏ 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 ਹਾਏ, ਇਹਦੇ ਆਹ ਚੁੰਝਾਂ ਬਹੁਤ ਤਿੱਖੀਆਂ ਨੇ ਇਹਦੀਆਂ। ਆ ਬੈਠਾ ਏ। ਰਾਤ ਨੂੰ ਤਾਂ ਇਹਨੇ ਪੂਰੀ ਕੋਠੀ ਦੇ ਵਿੱਚ ਭੱਜੇ ਫਿਰਨਾ ਹੈ। ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਜੀ, ਉੱਡ ਕੇ ਨਾ ਉਹ ਚਲੇ ਗਿਆ ਫੁੱਲਾਂ ਦੇ ਵਿੱਚ। ਅੱਜ ਤੇ ਇਹਦੀ ਰਾਖੀ ਸਾਨੂੰ ਰੱਖਣੀ ਪੈਣੀ ਹੈ। ਜੇ ਵੜ ਗਿਆ ਨਾ ਸੋਫੇ ਹੇਠਾਂ, ਫਿਰ ਕੱਢਣਾ ਵੀ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਣਾ ਹੈ। ਹੁਣ ਮੈਂ ਇਹਨੂੰ ਤੋਤੇ ਵਾਲੇ ਪਿੰਜਰਾ ਲਿਆ ਕੇ ਨਾ ਉਹਦੇ ਵਿੱਚ ਨਾਲ ਤਾਂ ਚੋਗਾ ਪਾ ਦਿੰਨੀ ਆ ਤੇ ਆਰਾਮ ਨਾਲ ਬੈਠਾ ਰਹੂਗਾ। ਚਲੋ ਜੀ, ਹੁਣ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।